ਘਾਟੇ ਵੱਡੇ ਨੇ, ਫਰਿਆਦ ਨੇ ਹੱਥ ਤਾਂ ਚੱਕ ਕੇ ਤਾੜੀਆਂ ਮਾਰੀਆਂ ਨੇ, ਕਿਉਂਕਿ ਪਿਆਰ ਦੀਆਂ ਗੱਲਾਂ ਹੁੰਦੀਆਂ। ਘਾਂਗੇ ਵਾਲੇ ਨੇ ਕੱਲ ਪੰਮੇ ਦੀ ਯਾਦ ਦੇ ਵਿੱਚ ਮੇਲਾ ਵੱਡਾ ਕਰਵਾਇਆ। ਆਹ ਸ਼ਹਿਜ਼ਾਦ ਹੈ, ਇਹ ਕਬੱਡੀ ਦਾ ਸ਼ਹਿਜ਼ਾਦਾ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਰੇਡ ਪਾਉਣ ਦੇ ਲਈ ਦਿਆਲਪੁਰ ਤੇ ਸ਼ਕਰਪੁਰ ਦਾ ਮੈਚ। ਕਹਿੰਦੇ ਅੱਜ ਸੁਹਾਣੇ ਦੇ ਵਿੱਚ ਵੱਡੇ ਪੱਧਰ ਦਾ ਪਹਿਲਾ ਸੈਮੀਫਾਈਨਲ ਮੇਰੇ ਮਿੱਤਰੋ।
ਸੋਨੂ ਬੈਲਵਾਨ।
ਸਰਜੀਤ ਸਿੰਘ ਜੀ,
ਧੁੰਮ ਪੈ ਗਈ, ਧੁੰਮ ਪੈ ਗਈ, ਲੋਕੀ ਕਹਿੰਦੇ ਨੱਚ ਉੱਠੇ। ਆਹ ਲੋਕਾਂ ਨੇ ਲਲਕਾਰੇ ਮਾਰ ਕੇ ਮੇਲਾ ਬਣਾਉਣ ਵਾਲੀ ਗੱਲ ਕਰ ਦਿੱਤੀ ਹੈ। ਆਹ ਨਾਥ ਐਸਬੀ ਕਬੱਡੀ ਪਾਉਣੀ ਮੈਦਾਨ ਦੇ ਵਿੱਚ ਤਿਆਰ ਹੈ। ਆਹ ਮਲੂਕ ਹੈ ਫਰਿਆਦ ਦਾ ਵੀਰ। ਇਹ ਕਹਿੰਦੇ ਮਲੂਕ ਜਾਂ ਮਲੂਕ ਕੈਨੇਡਾ 'ਚ ਵੀ ਰਿਚਮੰਡ ਦੀ ਕਲੱਬ ਲਈ ਤਕੜਾ ਧੱਕ ਪਾਈ ਹੈ। ਜਿਹੜੀ ਧੱਕ ਕਹਿੰਦੇ ਨੇ ਅਮਰੀਕਾ 'ਚ ਪਾਈ ਹੈ, ਉਹ ਦੁਨੀਆ ਲੰਮੇ ਸਮੇਂ ਤੱਕ ਚੇਤੇ ਰਹੇਗੀ, ਚੇਤੇ ਰੱਖੇਗੀ ਵੀ ਜਦੋਂ ਐਡਮਿੰਟਨ 'ਚ ਕਬੱਡੀ ਕੱਪ ਖੇਡਿਆ ਗਿਆ, ਬਿਆਲੀ ਕਬੱਡੀਆਂ ਪਾ ਕੇ ਬਿਆਲੀ ਪੁਆਇੰਟ ਹਾਸਲ ਕਰਨ ਵਾਲਾ ਇੰਦਰਜੀਤ ਬੰਨੀ ਅੱਜ ਦੁਨੀਆ ਦਾ ਟੌਪਰ ਹੈ। ਆਹ ਧਮਤਾਨ ਸਾਹਿਬ ਦੀ ਧਰਤੀ ਦਾ ਸੁਨੀਲ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਜਾਫੀ ਚਾਰ ਸਾਹਮਣੇ ਫਰਿਆਦ ਹੈ। ਆਹ ਘਾਂਗੇ ਵਾਲਾ ਕਹਿੰਦੇ ਆਹ ਸਿੰਘ ਜਦੋਂ ਖੜਦਾ ਮੈਦਾਨ 'ਚ ਛੇ ਫੁੱਟੇ ਕੱਦ ਵਾਲਾ, ਪਰ ਫਰਿਆਦ ਫਰਿਆਦ ਤਾੜੀ ਮਾਰ ਦਿਓ ਫਰਿਆਦ ਦੇ ਲਈ ਵੀ।
ਆ ਦਿਆਲਪੁਰਾ ਮੇਰੇ ਵੀਰੋ, ਇਹਦਾ ਦਿਆਲਪੁਰਾ ਮਿਰਜ਼ਾ ਪਿੰਡ ਹੈ। ਜਲਾਲ ਦੀਆਂ ਗਰਾਊਂਡਾਂ ਦੇ ਵਿੱਚ ਮਨੀ ਕੋਲੇ ਕੀਤੀ ਮਿਹਨਤ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਇਹ ਕਰਨ ਹੈ ਦਿਆਲਪੁਰੇ ਮਿਰਜੇ ਵਾਲਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਦਿਆਲਪੁਰਾ ਭਾਈ ਕਾ ਪਿੰਡ, ਭਾਈ ਸਾਹਿਬ ਭਾਈ ਮੇਰੇ ਵੀਰੋ ਦਵਿੰਦਰਪਾਲ ਸਿੰਘ ਜੀ ਭੁੱਲਰ ਦਾ ਪਿੰਡ ਹੈ, ਜਿਸ ਧਰਤੀ ਤੇ ਬੈਠ ਕੇ ਮੇਰੇ ਪੰਜਾਬੀ ਵੀਰੋ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਜ਼ਫਰਨਾਮਾ ਲਿਖਿਆ ਔਰੰਗਜ਼ੇਬ ਨੂੰ, ਔਰ ਉਸ ਇਲਾਕੇ ਦੀ ਗੱਲ ਹੁੰਦੀ ਹੈ। ਆਹ ਨੌਜਵਾਨ ਕਹਿੰਦੇ ਦਿਆਲਪੁਰ ਪਿੰਡ ਮੇਰੇ ਪੰਜਾਬੀ ਵੀਰਿਓ ਦੁਆਬੇ ਦੀ ਧਰਤੀ ਦੇ ਵਿੱਚ ਪੈ ਜਾਂਦਾ। ਆਹ ਮੁੰਡਾ ਗੁੱਜਰਾਂ ਦਾ ਇਸ ਵੇਲੇ ਬਿੱਲਾ, ਪਰ ਫੈਸਲਾ ਹੈ ਵੀ ਪੁਆਇੰਟ ਜਿਹੜਾ ਸ਼ਕਰਪੁਰ ਦੀ ਟੀਮ ਦੇ ਹਿੱਸੇ ਹੈ। ਪੁਆਇੰਟ ਜਿਹੜਾ ਇਸ ਵੇਲੇ ਰਣਜੀਤ ਸਿੰਘ ਜੀ ਫੈਸਲਾ ਕਰ ਗਏ ਵੀ ਕਹਿੰਦਾ ਜਿੱਥੇ ਇਹ ਜਾਂਦਾ ਲਲਤੋਂ ਵਾਲਿਆ ਸ਼ਾਜੀ ਸ਼ਾਜੀ ਹੁੰਦੀ ਹੈ, ਸ਼ਾਜੀ ਸ਼ਾਜੀ ਹੁੰਦੀ ਹੈ। ਸ਼ਾਜੀ ਇਹ ਸਾਲ ਦੇ ਕੈਨੇਡਾ ਕੱਪ ਦਾ ਬੈਸਟ ਹੈ। ਅੱਜ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜਾ ਹੋਇਆ, ਫੋਰਚੂਨਰ ਦੇ ਨਾਲ ਮਾਨ ਸਨਮਾਨ ਤਿੰਨਾਂ ਭਰਾਵਾਂ ਦਾ ਵੱਡੇ ਪੱਧਰ ਤੇ ਹੋਇਆ। ਅੱਜ ਸੁਹਾਣੇ ਦੇ ਵਿੱਚ ਪੁੱਜੇ ਨੇ। ਆਓ ਸਾਹਮਣੇ ਵੇਖਣਾ ਵੀ ਪੈਂਦੀ ਹੋਈ ਰੇਡ, ਜਾਫੀ ਚਾਰ ਨੇ, ਲੈ ਵੀ ਛਾ ਗਿਆ। ਅੱਜ ਜੇ ਕੁਝ ਕਰਨਾ ਤੇ ਸਮਾਂ, ਜੇ ਮੇਲਾ ਲੁੱਟਣਾ ਤੇ ਸਮਾਂ, ਸਮੇਂ ਦੀ ਗੱਲ ਮੇਰੇ ਮਿੱਤਰੋ। ਇੱਕ ਪਾਸੇ ਕਾਕਾ ਸ਼ਕਰਪੁਰੀ ਹੈ ਤੇ ਦੂਜੇ ਪਾਸੇ ਕਹਿੰਦੇ ਸ਼ਾਜੀ ਮਾਮੇ ਭੱਠ।
ਲਓ ਨਾਥ ਸੀਹਾਂ ਦਾ ਦੀ ਧਰਤੀ ਦਾ ਅਗਲੀ ਰੇਡ ਪਾਉਣੀ ਐਨ ਕਲਹਿਰੀ ਮੋਰ ਬਣਿਆ ਪਿਆ ਹੈ ਕਿ ਸਿੱਖ ਲੈ ਕਲਹਿਰੀਆ ਮੋਰਾ ਕੇ ਤੁਰਨਾ ਤੋਰ ਪੰਜਾਬਣ ਦੀ, ਕਿ ਤੁਰਨਾ ਤੋਰ ਪੰਜਾਬਣ ਦੀ। ਆ ਧੂੜ ਵਾਲਾ ਮਨੀ ਕੀ ਇਸ਼ਾਰਾ ਕਰਦਾ ਹੈ ਵੀ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਚੌਦਾਂ ਪੰਦਰਾਂ ਮਾਰਚ ਸ਼ੀਰਾ ਕਹਿੰਦੇ ਵੀ ਐਲਾਨ ਕਰ ਰਿਹਾ ਵੀ ਚੈਂਪੀਅਨਸ਼ਿਪ ਦਾ ਪਹਿਲਾ ਪ੍ਰਾਈਜ਼ ਦਸ ਲੱਖ, ਦੂਜਾ ਪ੍ਰਾਈਜ਼ ਅੱਠ ਲੱਖ।
ਜਿਹੜਾ ਖਿਡਾਰੀ ਮੋਸਟ ਵੈਲਿਊਬਲ ਬਣੇਗਾ ਉਹਨੂੰ ਘੋੜਾ ਦਿੱਤਾ ਜਾਣਾ ਤੇ ਚਾਰ ਬੁਲਟ ਮੋਟਰਸਾਈਕਲ ਜਿਹੜੇ ਉਹ ਫਾਈਨਲ ਦੇ ਵਿੱਚ ਦਿੱਤੇ ਜਾਣਗੇ ਤੇ ਸੈਮੀ ਫਾਈਨਲ ਦੇ ਵਿੱਚੋਂ ਅੱਠ ਮੋਟਰਸਾਈਕਲ ਦਿੱਤੇ ਜਾਣੇ ਆ ਬੈਸਟਾਂ ਨੂੰ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦੇ ਰਿਕਾਰਡ ਵੱਖਰੇ ਹੋਣਗੇ। ਆਹ ਧਮਤਾਨ ਸਾਹਿਬ ਦੀ ਧਰਤੀ ਦਾ ਸੁਨੀਲ ਕਬੱਡੀ ਪਾਉਂਦੀ।
ਸੁਨੀਲ ਆ ਗਿਆ। ਘਾਂਗੇ ਵਾਲੇ ਦੇ ਦੋ ਜੱਫੇ ਪ੍ਰਿਤਪਾਲ ਫਗਵਾੜੇ ਵੱਲੋਂ ਗਿਆਰਾਂ ਹਜ਼ਾਰ ਦੇ। ਘਾਂਗੇ ਵਾਲੇ ਗੁਰਵਿੰਦਰ ਦੇ ਦੋ ਜੱਫੇ ਕਹਿੰਦੇ ਪ੍ਰਿਤਪਾਲ ਫਗਵਾੜੇ ਵੱਲੋਂ ਗਿਆਰਾਂ ਹਜ਼ਾਰ ਦੇ ਮਾਨ ਸਨਮਾਨ ਕੀਤੇ ਜਾਣਗੇ। ਵੱਡੇ ਮੱਲ ਨੇ
ਕਾਂਗੇ ਵਾਲੇ ਦੇ ਕਾਂਗੇ ਵਾਲਾ ਢੋਲ ਤੇ ਲਾਡੀ ਸਾਡਾ ਵੀਰ ਨਾਗਰਾ, ਉਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ। ਦਿਲਪ੍ਰੀਤ ਕਮਾਲਾ, ਗੋਲੂ ਕਮਾਲਾ, ਸੁਖਵੀਰ ਬਾਸ਼ਲ ਤੇ ਨਿੰਮਾ ਸਰਪੰਚ ਕਹਿੰਦੇ ਚਿੱਲੇ ਵਾਲੇ ਨੇ ਐਲਾਨ ਕਰ ਦਿੱਤਾ ਵੀ ਫਰਿਆਦ ਦੇ ਦੋ ਜੱਫੇ ਇੱਕ ਲੱਖ ਰੁਪਇਆ ਦਾ। ਆਹ ਨਿੰਮਾ ਸਰਪੰਚ ਕਹਿੰਦਾ ਫਰਿਆਦ ਦੇ ਅੱਜ ਦੋ ਜੱਫਿਆਂ ਤੇ ਇੱਕ ਲੱਖ ਦਿੱਤਾ ਜਾਣਾ ਹੈ। ਜਿਹੜਾ ਟੀਮ ਦਾ ਸਪਾਂਸਰ ਵੀ ਹੈ, ਆਹ ਨਾਥ ਕਬੱਡੀ ਪਾ ਰਿਹਾ ਹੈ ਤੇ ਚਾਰ ਜਾਫੀ ਸਾਹਮਣੇ। ਮੁੰਡੇ ਕਹਿੰਦੇ ਗੁੱਜਰਾਂ ਦੇ, ਆਹ ਮੁੰਡੇ ਗੁੱਜਰਾਂ ਦੇ, ਮੁੰਡੇ ਕਹਿੰਦੇ ਗੁੱਜਰਾਂ ਦੇ। ਪਰ ਰਣਜੀਤ ਕੋਚ ਕੀ ਐਲਾਨ ਕਰ ਗਿਆ ਵੀਹ ਪੁਆਇੰਟ ਧਾਵੀ ਦੇ ਸੇ ਜੁੜ ਗਿਆ। ਲੈ ਵੀ ਰੁਪਿੰਦਰਾ ਕਰ ਦੇ।
ਔਰ ਇਹ ਮੇਰੇ ਵੀਰੋ ਸ਼ਹਿਜ਼ਾਦਾ ਹੈ, ਪ੍ਰੋਫੈਸਰ ਮੱਖਣ ਸਿੰਘ ਜੀ ਨੇ ਨਾਂ ਇਹਦਾ ਸ਼ਹਿਜ਼ਾਦਾ ਰੱਖਿਆ ਕਬੱਡੀ ਦਾ। ਕੋਈ ਉੱਡਣਾ ਸੱਪ ਕਹਿੰਦਾ। ਲਓ ਸਾਹਮਣੇ ਵੇਖਦਾ ਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮਨੀ ਕਾਕੇ ਹੁਣੀ ਤਿਆਰ ਬਰ ਤਿਆਰ ਨੇ, ਸ਼ਾਕਾ ਤਿਆਰ ਬਰ ਤਿਆਰ ਹੈ। ਸਿਰੇ ਦੀ ਟੱਕਰ ਮੇਰੇ ਮਿੱਤਰੋ, ਸੈਮੀ ਫਾਈਨਲ ਮੈਚ ਸੁਹਾਣੇ ਦੇ ਕਬੱਡੀ ਕੱਪ ਦਾ। ਆਓ ਦੁਨੀਆ ਆਨੰਦ ਮਾਣਦੀ, ਇੱਕ ਪਾਸੇ ਮਾਮੇ ਭਾਣਜੇ ਦੀ ਫੇਰ ਟੱਕਰ, ਕਾਕਾ ਤੇ ਸ਼ਾਜੀ, ਕਾਕਾ ਤੇ
ਕਾਕਾ ਤੇ ਸ਼ਾਜੀ, ਕਾਕਾ ਤੇ ਸ਼ਾਜੀ ਸ਼ਹਿ ਇਕੱਤੀਵੇਂ ਕੈਨੇਡਾ ਕਬੱਡੀ ਦੇ ਕੱਪ ਦਾ ਬੈਸਟ ਬਣਿਆ ਹੈ। ਨੌਜਵਾਨ ਦੀ ਕਹਿੰਦੇ ਜਦੋਂ ਕੱਪ ਖੇਡਣਾ ਸੀ ਉਸ ਦਿਨ ਉਂਗਲਾਂ ਪਾਟੀਆਂ ਹੋਈਆਂ ਸਨ, ਖੂਨ ਵਗਦਾ ਸੀ। ਸਵੇਰੇ ਤੇ ਇੱਕ ਵਾਰ ਇਹ ਲੱਗਦਾ ਸੀ ਵੀ ਸ਼ਾਜੀ ਨਹੀਂ ਖੇਡੇਗਾ, ਪਰ ਸਮੇਂ ਨੇ ਸਮੇਂ ਨੇ ਕਰਵਟ ਲਈ ਹੈ। ਆਓ ਮਨੀ ਦਿਆਲਪੁਰੀਆ ਪਾ ਕੇ ਰੇਡ, ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਸੇ ਜੋੜ ਗਿਆ।
ਆ ਕਹਿੰਦੇ ਸਹੇੜੀ ਵਾਲੇ ਭੀਮੇ ਦੇ ਇਲਾਕੇ ਦਾ ਆ ਮੇਰੇ ਵੀਰ ਇੰਦਰਜੀਤ ਸਿੰਘ ਬਨੀ ਆ ਸਮਾਣੇ ਵਾਲਾ, ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਪੰਜਾਬੀ ਲਾਈਵ ਟੀਵੀ ਤੇ ਕਹਿੰਦੇ ਦੇਖਣ ਵਾਲਿਆਂ ਦੀ ਗਿਣਤੀ ਸੱਠ ਹਜ਼ਾਰ ਹੋ ਗਈ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਆ ਕਬੱਡੀ ਦਾ ਵੱਡਾ ਮੱਲ ਹੈ। ਇਹ ਸਮਾਣੇ ਵਾਲੇ ਬਨੀ ਦੀਆਂ ਘਰ ਘਰ ਗੱਲਾਂ ਹੁੰਦੀਆਂ ਵੀ ਇਹ ਨੌਜਵਾਨ ਮੇਰੇ ਵੀਰੋ ਸਿਰੇ ਦੀਆਂ ਕਬੱਡੀਆਂ ਪਾ ਜਾਂਦਾ ਹੈ, ਸਿਰੇ ਦੀਆਂ ਕਬੱਡੀਆਂ ਪਾ ਜਾਂਦਾ ਹੈ। ਲਓ ਸੁਨੀਲ ਧਮਤਾਨ ਸਾਹਿਬ ਦਾ ਅਠਾਈ ਜਨਵਰੀ ਨੂੰ ਵੱਡਾ ਮੇਲਾ ਹੋਣਾ ਬਰਨਾਲੇ ਦੇ ਵਿੱਚ, ਸਵਿਫਟ ਗੱਡੀ ਦੇ ਮਾਣ ਸਨਮਾਨ ਸੁਨੀਲ ਧਮਤਾਨ ਸਾਹਿਬ ਨੂੰ ਬਖਸ਼ੇ ਜਾਣਗੇ। ਆਓ ਜੱਸੀ ਹੁਣੀ ਸੱਦਾ ਦੇ ਰਹੇ ਹੈ, ਗੁਲਾਬ ਸਿੱਧੂ ਹੁਣੀ ਸੱਦਾ ਦੇ ਰਹੇ ਹੈ, ਸਰਬੇ ਹੁਣੀ ਸੱਦਾ ਦੇ ਰਹੇ ਫਰਵਾਹੀ ਵਾਲੇ। ਔਰ ਸਾਹਮਣੇ ਵੇਖਣਾ ਵੀ ਪੁਆਇੰਟ ਹੈਰੀ ਹੁਣੀ ਸੱਦਾ ਦੇ ਰਹੇ ਹੈ, ਪੁਆਇੰਟ ਜਾਫੀ ਦਾ, ਪੁਆਇੰਟ ਜਿਹੜਾ ਮਲੂਕ ਅਲੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ, ਪੁਆਇੰਟ ਜਿਹੜਾ ਇਸ ਵੇਲੇ ਜਾਫੀ ਦਾ।
ਇਹ ਮਲੂਕ ਹੈ।
ਅਗਲੀ ਕਬੱਡੀ ਕਰਨ ਦਿਆਲਪੁਰੇ ਮਿਰਜੇ ਵਾਲਾ ਖੇਡ ਮੈਦਾਨ ਅੰਦਰ।
ਲਓ ਦਿਆਲਪੁਰੇ ਮਿਰਜੇ ਵਾਲਾ ਇਸੇ ਸਾਲ ਕੈਨੇਡਾ 'ਚ ਵੀ ਤਕੜਾ ਖੇਡਿਆ ਹੈ। ਆਓ ਕਰਨ ਦਿਆਲਪੁਰੀਆ ਪਿਛਲੇ ਸਾਲ ਕਹਿੰਦੇ ਇੰਗਲੈਂਡ 'ਚ ਬੜਾ ਤਕੜਾ ਖੇਡਿਆ। ਆਓ ਵੇਖਦੇ ਹਾਂ ਪ੍ਰਦੀਪ ਰਾਲੂ ਮਾਜਰੀਆ, ਜਿਹਨੂੰ ਇੰਗਲੈਂਡ 'ਚ ਮਿੰਨੀ ਭੀਮ ਦਾ ਖਿਤਾਬ ਦਿੱਤਾ ਗਿਆ ਹੈ। ਆਹ ਪੁਆਇੰਟ ਜਿਹੜਾ ਸਟਾਪਰ ਨੂੰ ਦਿੱਤਾ ਗਿਆ ਹੈ। ਰਿਵਿਊ ਦੀ ਮੰਗ ਕੀਤੀ ਗਈ ਹੈ। ਪਹਿਲੇ ਵੀ ਅਮਨੇ ਪਹਿਲੇ ਵੀ ਦੋ ਰਿਵਿਊ ਹੈ, ਜਿਹੜੇ ਵੀ ਟੈਕਨੀਕਲ ਕਮੇਟੀ ਰਿਵਿਊ ਚੈੱਕ ਕਰ ਲਿਓ। ਆਓ ਛੋਟਾ ਨਾਥ ਅਗਲੀ ਰੇਡ ਪਾਉਣ ਮੈਦਾਨ ਦੇ ਵਿੱਚ ਤਿਆਰ ਹੈ। ਨਿੰਮੇ ਸਰਪੰਚ ਵੱਲੋਂ ਇੱਕ ਲੱਖ ਦਾ ਐਲਾਨ ਹੋ ਚੁੱਕਾ ਹੈ। ਨਿੰਮਾ ਸਰਪੰਚ ਚਿੱਲਾ ਤੇ ਨਾਲ ਸਾਡਾ ਵੀਰ ਦਿਲਪ੍ਰੀਤ ਕਬਾਲਾ, ਦੋ ਜਫੇ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ। ਆਹ ਇਹ ਸਾਡੀ ਖੇਡ ਕਬੱਡੀ ਦਾ ਸ਼ਹਿਜ਼ਾਦਾ ਉੱਡਣਾ ਸੱਪ ਖੇਡ ਕਬੱਡੀ ਦਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਵਧਿਆ ਹੋਇਆ ਹੈ। ਚਾਰ ਜਾਫੀ ਦਿਆਲਪੁਰੀਏ, ਮੁੰਡੇ ਕਹਿੰਦੇ ਨਵੇਂ ਐ, ਆਹ ਮੁੰਡੇ ਕਹਿੰਦੇ ਨਵੇਂ ਐ, ਸ਼ਾਕੇ ਵਰਗੇ ਸ਼ਾਕੇ ਦੇ ਸਾਥੀ, ਪਰ ਗੁਰਜੀਤ ਲਖਨੌਰ ਵਾਲਾ ਐਲਾਨ ਕਰਕੇ ਪੁਆਇੰਟ ਧਾਵੀ ਦੇ ਸੇ ਜੁੜ ਗਿਆ। ਲੈ ਵੀ ਸਿੱਧੂਆ ਕਰਦੇ ਸਿਫਤ ਫਿਰ ਮੁੰਡੇ ਦੀ।
ਅਗਲੀ ਕਬੱਡੀ ਨਾਥ ਦੀ। ਕਾਂਗੇ ਵਾਲਿਆ ਜੱਫੇ ਲਾਉਣੇ ਪੈਣੇ ਐ। ਪ੍ਰਿਤਪਾਲ ਫਗਵਾੜੇ ਨੇ ਤੇਰੇ ਦੋ ਜੱਫਿਆਂ ਦਾ ਨੌਜਵਾਨ ਹੈ ਗਿਆਰਾਂ ਹਜ਼ਾਰ ਅਨਾਉਂਸ ਕਰਾਇਆ। ਕਹਿੰਦਾ ਮੈਨੂੰ ਉਹਦੀ ਖੇਡ ਵਧੀਆ ਲੱਗਦੀ ਹੈ। ਆਓ ਕਾਂਗੇ ਵਾਲਾ ਵਧੀਆ ਖਿਡਾਰੀ ਹੈ। ਲਓ ਸਾਹਮਣੇ ਇੱਕ ਵਾਰੀ ਚੇਨ ਟੁੱਟ ਗਈ, ਪਰ ਵੇਖਦਾ ਵੀ ਨਾਥ ਨਾਥ ਮਲੂਕ ਅਲੀ ਮਲੂਕਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ। ਅੱਜ ਸੁਹਾਣੇ ਦੇ ਕੱਪ ਦੀਆਂ ਗੱਲਾਂ, ਕੱਲ ਨੂੰ ਅਹਿਮਦਗੜ੍ਹ ਛੰਨਾ, ਬਾਈ ਤਰੀਕ ਨੂੰ ਸਰਵਰਪੁਰ ਦੇ ਵਿੱਚ ਦਸ ਟੀਮਾਂ ਖੇਡਣਗੀਆਂ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਨੌਜਵਾਨ ਇੰਦਰਜੀਤ ਸਿੰਘ ਬਣੀ ਹੈ। ਆ ਸਮਾਣੇ ਵਾਲਾ ਬਣੀ ਹੈ, ਆ ਸਮਾਣੇ ਵਾਲਾ ਬਣੀ ਹੈ, ਆ ਸ਼ਕਰਪੁਰੀਆ ਕਾਕਾ ਹੈ। ਸ਼ਕਰਪੁਰੀਆ ਕਾਕਾ ਖੇਡਿਆ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਟੀਮ ਵੱਲੋਂ, ਕਰਾਈ ਧੰਨ ਧੰਨ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ। ਲਓ ਅਗਲੀ ਕਬੱਡੀ ਸੁਨੀਲ ਸੁਨੀਲ ਧਮਤਾਨ ਸਾਹਿਬ ਵਾਲਾ ਮੇਰੇ ਵੀਰੋ। ਧਮਤਾਨ ਸਾਹਿਬ ਦੀ ਧਰਤੀ ਮਹਾਨ ਹੈ ਮੇਰੇ ਵੀਰੋ, ਗੁਰੂਆਂ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ, ਪਰ ਦੂਜੇ ਪਾਸੇ ਲੱਗਿਆ ਹਲਕਾ ਜਿਹਾ ਟੱਚ, ਸੁਨੀਲ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਲਓ ਸੁਨੀਲ ਪੁਆਇੰਟ ਦਾ ਵਾਧਾ ਕਰ ਗਿਆ ਨੌਜਵਾਨ ਸ਼ਹਿਜ਼ਾਦਾ। ਪਹਿਲੇ ਵੀ ਗੱਲ ਕੀਤੀ ਹੈ ਵੀ ਜਦੋਂ ਕੱਪ ਦਾ ਦਿਨ ਸੀ, ਐਨ ਮੁੰਡਾ ਲਹੂ ਲੁਹਾਨ ਸੀ, ਟਾਂਕੇ ਲੱਗੇ ਹੋਏ ਸਨ, ਦੋ ਉਂਗਲਾਂ ਨੂੰ ਇਕੱਠੇ ਬੰਨ ਕੇ ਖੇਡਿਆ ਤੇ ਪਹਿਲੇ ਤੇ ਸਵੇਰ ਦੇ ਸਵੇਰੇ ਟਾਈਮ ਦੇ ਵਿੱਚ ਟੀਮ ਦੇ ਵਿੱਚ ਨਾਸ ਨਹੀਂ ਸੀ, ਪਰ ਫਰਿਆਦ ਕਹਿੰਦਾ ਵੀ ਪੁੱਤਰਾ ਤਕੜਾ ਹੋ, ਅੱਜ ਤੇ ਮੌਕਾ ਮਸਾਂ ਮਿਲਿਆ, ਟੀਮ ਫਾਈਨਲ ਦੇ ਵਿੱਚ ਪੁੱਜ ਗਈ। ਆਓ ਫਾਈਨਲ ਦੇ ਵਿੱਚ ਸਿਰਾ ਖੇਡਿਆ, ਫਿਰ ਕਹਿੰਦੇ ਟੋਰਾਂਟੋ ਦਾ ਕੱਪ ਜਿੱਤਿਆ। ਫਰਿਆਦ ਦੋ ਵਾਰੀ ਉਸ ਕੱਪ ਦਾ ਬੈਸਟ ਬਣਿਆ। ਆਓ ਨੌਜਵਾਨ ਸ਼ਹਿਜ਼ਾਦਾ ਕਬੱਡੀ ਪਾਉਣ ਮੈਦਾਨ ਦੇ ਵਿੱਚ ਤਿਆਰ ਹੈ, ਪਰ ਚਾਰ ਜਾਫੀ ਮੁੰਡੇ ਦਿਆਲਪੁਰ ਵਾਲੇ। ਆਓ ਫੜਿਆ ਗਿੱਟਾ, ਨਹੀਂ ਰੀਸਾਂ। ਆਓ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਸਿਰਾ
ਓ ਮੇਰੇ ਰੱਬਾ, ਓ ਸ਼ਾਜੀ ਕਿੱਥੋਂ ਭੱਜ ਆਇਆ ਓਏ ਨੌਜਵਾਨਾਂ।
ਸਿਰਾ।
ਉਹ ਮੁੰਡੇ ਦੀ ਤਕਨੀਕ ਵਧੀਆ ਲੱਗੀ ਸੁਹਾਣੇ ਵਾਲਿਓ, ਤਾੜੀਆਂ ਮਾਰੇ ਫਿਰ।
ਕੀ ਖਿਆਲ ਹੈ? ਕਰਨ ਵਾਲਾ ਪੁਆਇੰਟ ਹੈ ਜਿਹੜਾ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ। ਜੇ ਕਰਨ ਵਾਲਾ ਪੁਆਇੰਟ ਸੀ ਨੋਟ ਕਰ ਲਿਓ, ਉਹ ਸਟਾਪਰਾਂ ਨੂੰ ਦਿੱਤਾ ਗਿਆ ਹੈ। ਲਓ ਕਰਨ ਕਬੱਡੀ ਪਾ ਰਿਹਾ ਰੁਪਿੰਦਰਾ, ਕਰ ਲਾ ਮਾਈਕ ਬੁੱਲਾ।
ਇੱਕ ਤੇਰਾ ਦਾ ਫੈਸਲਾ ਜਲਦੀ ਦੇ ਨਾਲ ਹੀ ਕੀਤਾ ਜਾਵੇ।
ਜਿਹੜਾ ਇਧਰ ਘਾਂਗੇ ਵਾਲੇ ਦਾ ਹੋਲਡ ਹੋਇਆ ਸੀਗਾ ਉਹ ਸ਼ੱਕਰਪੁਰ ਨੂੰ ਮਿਲਿਆ, ਜਿਹੜਾ ਕਰਨ ਵਾਲਾ ਹੋਲਡ ਸੀ।
ਸੇਠ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਵੱਲੋਂ ਅੱਜ ਦੇ ਇਸ ਕੱਪ ਦਾ ਪਹਿਲਾ ਪ੍ਰਾਈਜ਼ ਡੇਢ ਲੱਖ ਸਪਾਂਸਰ ਕੀਤਾ ਗਿਆ ਹੈ। ਆਓ ਛੋਟਾ ਨਾਥ ਕਬੱਡੀ ਪਾਉਣ ਲਈ ਤਿਆਰ ਹੈ। ਗੁਰਵਿੰਦਰ ਘਾਂਗੇ ਵਾਲਾ ਮਲੂਕ ਹੈ। ਆਓ ਘਾਂਗੇ ਵਾਲਾ, ਘਾਂਗੇ ਵਾਲਾ, ਆਓ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਹੈ, ਬੱਲੇ ਬੱਲੇ ਹੋਈ ਪਈ ਹੈ। ਮੁਕਾਬਲਾ ਡੀ ਦੇ ਦਰਮਿਆਨ ਹੈ, ਮੁਕਾਬਲਾ ਡੀ ਦੇ ਦਰਮਿਆਨ ਹੈ, ਪਰ ਪੁਆਇੰਟ ਧਾਵੀ ਦਾ। ਬਾਈ ਇੱਕ ਵਾਰੀ ਨਾਥ ਦੇ ਲਈ ਤਾੜੀਆਂ।
ਨਾਥ ਉਧਰ ਦਸ ਮਾਰਚ ਨੂੰ ਬੀਲੇ ਦਾ ਕਬੱਡੀ ਕੱਪ ਹੀ ਲੁਧਿਆਣੇ ਜ਼ਿਲ੍ਹੇ ਦਾ ਖੇਡਿਆ ਜਾਣਾ ਹੈ। ਲਓ ਸਾਹਮਣੇ ਅਗਲੀ ਕਬੱਡੀ, ਇਸ ਵੇਲੇ ਨੌਜਵਾਨ ਇੰਦਰਜੀਤ ਸਿੰਘ ਬੱਨੀ ਸਮਾਣੇ ਵਾਲਾ ਬਨੀ ਪਾਉਂਦਾ ਰੇਡ। ਇਸ ਵੇਲੇ ਮੇਰੇ ਮਿੱਤਰੋ ਜਾਫੀ ਚਾਰ ਨੇ, ਮੈਚ ਬੜਾ ਫਸਵਾ ਖੇਡਿਆ ਜਾ ਰਿਹਾ, ਦੁਨੀਆ ਮਾਰਦੀ ਆਨੰਦ। ਆਓ ਸਾਹਮਣੇ ਲੱਗਿਆ ਪਿਆ ਜੋਰ
ਉਧਰ ਟੀਜੇ ਟਰੈਵਲ ਮੰਡੀ ਗੋਬਿੰਦਗੜ੍ਹ ਵਾਲੇ ਇੱਕ ਹਜ਼ਾਰ ਰੁਪਇਆ ਨਾਥ ਲਈ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਆ।
ਸਮਾਣੇ ਵਾਲਾ
ਪੰਜਾਬੀ ਲਾਈਵ ਟੀਵੀ ਵਾਲੇ ਕਹਿੰਦੇ ਵੀ ਤਰੇਹਠ ਹਜ਼ਾਰ ਲੋਕੀ ਜਿਹੜੇ ਉਹ ਲਾਈਵ ਜੁੜ ਚੁੱਕੇ ਆ। ਆਹ ਸੁਨੀਲ ਧਮਤਾਨ ਸਾਹਿਬ ਵਾਲਾ ਰੇਡ ਪਾਉਣੀ ਮੈਦਾਨ ਦੇ ਵਿੱਚ ਤਿਆਰ ਹੈ, ਪਰ ਜੱਜਮੈਂਟ ਕੀ ਹੈ? ਆਹ ਜੱਜਮੈਂਟ ਆ ਵੀ ਪੁਆਇੰਟ ਧਾਵੀ ਦਾ, ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਕਿ ਜਣੇ ਖਣੇ ਦੇ ਵਸਦਾ ਨਹੀਂ ਉਹ ਕੰਮ ਕਬੱਡੀ ਦਾ, ਸ਼ੇਰਾਂ ਦੀ ਦਾ, ਕਿ ਬਾਰੇ ਬਾਰੇ ਜਾਈਏ ਸਮਾ ਖੇਡ ਕਬੱਡੀ ਦੇ, ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਚ ਕਬੱਡੀ ਦੇ।
ਦਾ ਪੇਚ ਕਬੱਡੀ ਦੇ, ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਚ ਕਬੱਡੀ ਦੇ। ਆਓ ਸਾਹਮਣੇ ਦਾ ਪੇਚ ਸਿੱਖਣੇ ਪੈਂਦੇ ਆ, ਉਸਤਾਦਾਂ ਦੀਆਂ ਮਾਰਾਂ ਸਹਿਣੀਆਂ ਪੈਂਦੀਆਂ।
ਸ਼ਾਕਾ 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 ਨੇ ਕਹਿੰਦੇ ਮੇਲਾ ਬਾਂਹ ਤੇ ਫੜ ਕੇ ਨੱਚਣ ਲਾ ਦਿੱਤਾ ਹੈ।
ਲਓ ਸਾਹਮਣੇ ਸਾਹਮਣੇ ਸ਼ਾਕਾ ਸ਼ਾਕਾ ਸ਼ਾਕਾ। ਓ ਸੁਹਾਣੇ ਵਾਲਿਓ,
ਆਹ ਘਾਂਗੇ ਵਾਲਾ ਕਦੇ ਨਾਥ ਮੇਲੇ ਨੂੰ ਨੱਚਣ ਲਾ ਰਿਹਾ ਹੈ। ਆਹ ਮੁੰਡਾ ਕਹਿੰਦੇ ਨਾਥ ਵੀ ਅੱਜ ਸਿਰਾ ਕਰਾਈ ਜਾਂਦਾ ਹੈ। ਬਾਈ ਜਿਹੜੇ ਜਿਹੜੇ ਨਾਥ ਦੀ ਖੇਡ ਚੰਗੀ ਲੱਗਦੀ ਹੈ ਇੱਕ ਵਾਰ ਤਾੜੀਆਂ। ਨਾਥ ਦੀ ਖੇਡ ਤੋਂ ਸੈਕੰਡ ਸੈਮੀ ਦੀਆਂ ਟੀਮਾਂ ਪੁੱਜ ਜਾਣਗੀਆਂ। ਸ਼ਹਿਜ਼ਾਦ ਅਲੀ ਇਹ ਨੌਜਵਾਨ ਕਹਿੰਦੇ ਅਸਬੇ ਸ਼ਕਰਪੁਰੀਆ ਰੇਡ ਪਾਉਣੀ ਮੈਦਾਨ ਦੇ ਵਿੱਚ ਤਿਆਰ ਹੈ। ਕਬੱਡੀ ਦੇ ਪ੍ਰਸਿੱਧ ਬੁਲਾਰੇ ਮੱਖਣ ਅਲੀ ਦਾ ਭਾਣਜਾ ਕਬੱਡੀ ਪਾ ਰਿਹਾ ਹੈ। ਆਓ ਚਾਰ ਜਾਫੀ ਸਾਹਮਣੇ ਤਿਆਰੀ ਦੇ ਵਿੱਚ ਹੈ। ਹੁਣ ਚੌਹਾਂ ਦੇ ਵਿੱਚ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ? ਆਓ ਹਲਕਾ ਜਿਹਾ ਟੱਚ ਹੋਇਆ ਹੈ। ਜਸਵੰਤ ਖੜਗ ਕਹਿੰਦੇ ਉੱਤਮ ਖੇਡ ਕਬੱਡੀ ਮੈਗਜ਼ੀਨ ਉਹ
ਆਖਰੀ ਗੱਲ ਕੀਤੀ ਉੱਤਮ ਖੇਡ ਕਬੱਡੀ ਮੈਗਜ਼ੀਨ ਨੇ। ਜਸਵੰਤ ਖੜਗ ਜੀ ਉਹਨਾਂ ਦਾ ਵੱਡਾ ਸਤਿਕਾਰ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਹੈ ਜਸਵੰਤ ਖੜਗ। ਕਿਲਾ ਹਾਸ ਦੁੱਗਰੀ ਦੀਆਂ ਗੱਲਾਂ। ਆਓ ਸਾਹਮਣੇ ਮੇਰੇ ਮਿੱਤਰੋ,
ਸਿਰਾ
ਫਰਿਆਦ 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 ਜੱਫਾ ਲਾਰੇ ਨੌਜਵਾਨਾਂ ਨੂੰ।
ਫਰਿਆਦ ਦੇ ਦੋ
ਔਰ ਇੱਕ ਰੀਝ ਹੁੰਦੀ ਹੈ ਬੰਦੇ ਦੀ ਜਦੋਂ ਬੰਦਾ ਮੇਲਾ ਕਰਾਉਂਦਾ ਹੈ, ਸਾਡਾ ਮੇਲਾ ਸਕਸੈਸ ਹੋਵੇ। ਸੱਚੇ ਪਾਤਸ਼ਾਹ ਜਿਹੜਾ ਵੀ ਬੰਦਾ ਪੈਸਾ ਲਾਉਂਦਾ ਨਾ ਕਬੱਡੀ ਤੇ, ਉਹਦਾ ਮੇਲਾ ਸਕਸੈਸ ਹੋਣਾ ਚਾਹੀਦਾ ਹੈ।
ਇਹ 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 ਆ ਬੱਲੇ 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 ਸਿਰਾ ਲੱਗਣ ਜਾ ਰਿਹਾ ਹੈ, ਸਿਰਾ ਲੱਗਣ ਜਾ ਰਿਹਾ ਹੈ, ਆਓ ਸਿਰਾ ਲੱਗਣ ਜਾ ਰਿਹਾ ਹੈ। ਦਿਆਲਪੁਰੀਆ ਕਹਿੰਦੇ ਮੁੰਡਾ ਚੜ੍ਹਦੀ ਬਰੇਸ ਦਾ ਮਨੀ ਇੱਕ ਜ਼ੋਰ ਦੇ ਨਾਲ ਆਹ ਮੇਲਾ ਲੁੱਟ ਲੈਣ ਵਾਲੀ ਗੱਲ ਕਰ ਗਿਆ ਮੁੰਡਾ। ਆਹ ਬੱਲੇ, ਆਹ ਬੱਲੇ, ਏ ਏ ਏ ਏ, ਆਹ ਨਜ਼ਾਰਾ।
ਏ ਆ ਲਓ ਜੀ, ਆ ਮੇਲਾ ਬਣ ਗਿਆ, ਮੇਲਾ ਬਣ ਗਿਆ। ਅੱਜ ਤੇ ਬਿੱਟੂ ਦਗਾਲ ਵਾਂਗੂ ਹੱਥ ਹੀ ਛੱਡਤੇ ਮੁੰਡੇ ਨੇ। ਐਨ ਕਹਿੰਦੇ ਮੇਰੇ ਮਿੱਤਰੋ, ਦਰਸ਼ਕ ਨੱਚਣ ਲਾ ਦਿੱਤੇ ਆ। ਆਣੇ ਵਾਲਿਓ, ਕੀ ਹਾਲ ਚਾਲ ਆ?
ਉਹ ਸੁਹਾਣੇ ਵਾਲਿਓ, ਮੇਲਾ ਬਣ ਗਿਆ, ਮੇਲਾ ਬਣ ਗਿਆ, ਕਹਿੰਦੇ ਮੇਲਾ ਬਣ ਗਿਆ।
ਹਰਪ੍ਰੀਤ ਸਿੰਘ ਜੀ ਲੋਚਮ, ਉਹ ਵੀ ਚੇਚੇ ਤੌਰ ਤੇ ਸਿੱਲ ਪਿੰਡ ਵਾਲੇ ਪੁੱਜੇ ਹੋਏ ਆ, ਬਹੁਤ ਬਹੁਤ ਸਤਿਕਾਰ ਹੈ।
ਸਿਰੇ ਦਾ ਮਾਰਿਆ
ਨਾਥ ਆ ਗਿਆ, ਨਾਥ ਆ ਗਿਆ, ਨਾਥ ਆ ਗਿਆ, ਨਾਥ ਆ ਗਿਆ। ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦਿਆਲਪੁਰ ਦੀ ਟੀਮ ਵੱਲੋਂ ਨਾਥ ਸੀਹਾ ਦੌ ਦੀਆਂ ਕਬੱਡੀ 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 ਕਬੱਡੀ। ਹਾਂ, ਸਦੀਕ ਹੈ, ਸਦੀਕ ਹੈ, ਸਦੀਕ ਹੈ, ਸਦੀਕ ਹੈ। ਆ ਸ਼ਕਰਪੁਰੀਆ ਸਦੀਕ ਹੈ।
ਆਹ ਘਾਂਗੇ ਵਾਲਾ ਕਿਹੜੇ ਐਕਸ਼ਨ ਕਰਦਾ ਹੈ?
ਲਾ ਗਿਆ ਤਕੜਾ ਜੱਫਾ ਤੇ ਮੈਚ ਸਮਾਪਤ ਹੋ ਗਿਆ ਜੀ।
ਘਾਂਗੇ ਵਾਲਾ ਵੀ ਕੁਝ ਹੋਰ ਹੀ ਕਰ ਗਿਆ ਅੱਜ ਤੇ। ਘਾਂਗੇ ਵਾਲਾ ਜਦੋਂ ਖੁੱਲੇ ਦਾੜੇ ਚ ਆਉਂਦਾ ਨਾ। ਤੇ।